ਸਾਰੇ ਸੰਸਾਰ ਹੋ ਗਏ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਸ੍ਰੀ ਗੁਰੂ ਨਾਨਕ ਜੀ ਦੇ ਚੋਜ ਬੇਅੰਤ ਨੇ ਲਿਖਣ ਤੋਂ, ਸ੍ਰੀ ਗੁਰੂ ਨਾਨਕ ਜੀ ਦੇ ਚੋਜ ਬੇਅੰਤ ਨੇ ਲਿਖਣ ਤੋਂ।
ਖਿੜ ਖਿੜ ਹੱਸਦੀਆਂ ਤਲਵੰਡੀ ਦੀਆਂ ਗਲੀਆਂ, ਖਿੜ ਖਿੜ ਹੱਸਦੀਆਂ ਤਲਵੰਡੀ ਦੀਆਂ ਗਲੀਆਂ।
ਭਾਗ ਤਲਵੰਡੀ ਨੂੰ ਲਾਤੇ ਅਰਸ਼ੀ ਪ੍ਰੀਤਮ ਨੇ, ਪ੍ਰੀਤਮ ਨੇ ਭਾਗ ਤਲਵੰਡੀ ਨੂੰ ਲਾਤੇ ਅਰਸ਼ੀ ਪ੍ਰੀਤਮ ਨੇ।
ਬਰਸਨ ਮੋਤੀ ਮੋਹਰਾਂ ਸੋਨੇ ਦੀਆਂ ਡਲੀਆਂ, ਬਰਸਨ ਮੋਤੀ ਮੋਹਰਾਂ ਸੋਨੇ ਦੀਆਂ ਡਲੀਆਂ।
ਵਿਸ਼ਨੂੰ ਦਰਸ਼ਨ ਆਇਆ ਬਰਸੀ ਲక్ష్ਮੀ ਅਰਸ਼ਾਂ ਚ, ਵਿਸ਼ਨੂੰ ਦਰਸ਼ਨ ਆਇਆ ਲక్ష్ਮੀ ਬਰਸੀ ਅਰਸ਼ਾਂ ਚ।
ਦਰਸ਼ਨ ਪਰਸਨ ਕਰਨੇ ਦਿਓ ਤੇ ਪਰੀਆਂ ਖੜੀਆਂ, ਦਰਸ਼ਨ ਪਰਸਨ ਕਰਨੇ ਦਿਓ ਤੇ ਪਰੀਆਂ ਖੜੀਆਂ।
ਬਾਬੇ ਕਾਲੂ ਨੂੰ ਵਧਾਇਓ ਲੋਕੀ ਕਹਿੰਦੇ ਸੀ, ਕਹਿੰਦੇ ਸੀ ਬਾਬੇ ਕਾਲੂ ਨੂੰ ਵਧਾਇਓ ਲੋਕੀ ਕਹਿੰਦੇ ਸੀ।
ਵਾਹ ਵਾਹ ਪਟਵਾਰੀ ਜੀ ਕੀਤੀਆਂ ਰੱਬ ਨੇ ਭਲੀਆਂ, ਵਾਹ ਵਾਹ ਪਟਵਾਰੀ ਜੀ ਕੀਤੀਆਂ ਰੱਬ ਨੇ ਭਲੀਆਂ।
ਦਾਈ ਕਹਿੰਦੀ ਸੈਂਕੜੇ ਬਾਲਕ ਜਨਮੇ ਹੱਥਾਂ 'ਚ, ਦਾਈ ਕਹਿੰਦੀ ਸੈਂਕੜੇ ਬਾਲਕ ਜਨਮੇ ਹੱਥਾਂ 'ਚ।
ਇਹਦੀ ਨੂਰੀ ਜੋਤਾਂ ਕਿਸੇ ਨਾਲ ਨਹੀਂ ਰਲੀਆਂ, ਇਹਦੀਆਂ ਨੂਰੀ ਜੋਤਾਂ ਕਿਸੇ ਨਾਲ ਨਹੀਂ ਰਲੀਆਂ।
ਹੋ ਕੇ ਪੰਜ ਬਰਸ ਦੇ ਤਾਰਿਆ ਗੁਰਾਂ ਨੇ ਪਾਂਦੇ ਨੂੰ, ਪਾਂਦੇ ਨੂੰ। ਹੋ ਕੇ ਪੰਜ ਬਰਸ ਦੇ ਤਾਰਿਆ ਗੁਰਾਂ ਨੇ ਪਾਂਦੇ ਨੂੰ।
ਤਾਰਿਆ ਜੱਟ ਨੂੰ ਮੱਝੀਆਂ ਕਾਂਜ ਹੋਸ ਵਿੱਚ ਕੱਲੀਆਂ, ਤਾਰਿਆ ਜੱਟ ਨੂੰ ਮੱਝੀਆਂ ਕਾਂਜ ਹੋਸ ਵਿੱਚ ਕੱਲੀਆਂ।
ਬਾਰਾਂ ਬਰਸ ਗੁਰਾਂ ਨੇ ਸੌਦਾ ਭੈਣ ਕੋਲ ਤੋਲਿਆ ਸੀ, ਤੋਲਿਆ ਸੀ। ਬਾਰਾਂ ਬਰਸ ਗੁਰਾਂ ਨੇ ਸੌਦਾ ਭੈਣ ਕੋਲ ਤੋਲਿਆ ਸੀ।
ਬਾਲਾ ਮਰਦਾਨਾ ਫਿਰ ਤਿੰਨੇ ਰੂਹਾਂ ਰਲੀਆਂ, ਬਾਲਾ ਮਰਦਾਨਾ ਫਿਰ ਤਿੰਨੇ ਰੂਹਾਂ ਰਲੀਆਂ।
ਕਿਸੇ ਸ਼ਦਾਈਆ ਕਿਸੇ ਕੁਰਾਈਆ ਆਖਿਆ ਸਤਿਗੁਰ ਨੂੰ, ਕਿਸੇ ਸੁਦਾਈਆ ਕਿਸੇ ਕੁਰਾਈਆ ਆਖਿਆ ਸਤਿਗੁਰ ਨੂੰ।
ਵੱਟੇ ਰੋੜੇ ਇੱਟਾਂ ਗੁਰਾਂ ਜਿਸਮ ਤੇ ਝੱਲੀਆਂ, ਵੱਟੇ ਰੋੜੇ ਇੱਟਾਂ ਗੁਰਾਂ ਜਿਸਮ ਤੇ ਝੱਲੀਆਂ।
ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚੇ ਵਿੱਚ ਮੁਲਤਾਨ ਦੇ, ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚੇ ਵਿੱਚ ਮੁਲਤਾਨ ਦੇ।
ਪੀਰ ਨੇ ਦੁੱਧ ਭੇਜਿਆ ਗੁਰਾਂ ਪਾਈਆਂ ਵਿੱਚ ਕਲੀਆਂ, ਪੀਰ ਨੇ ਦੁੱਧ ਭੇਜਿਆ ਗੁਰਾਂ ਪਾਈਆਂ ਵਿੱਚ ਕਲੀਆਂ।
ਭੇਡੂ ਮੀਰ ਬਣਾ ਕੇ ਬੱਧਾ ਜਿੰਨਾ ਕਿੱਲੇ ਨਾ ਕਿੱਲੇ ਨਾ, ਭੇਡੂ ਮੀਰ ਬਣਾ ਕੇ ਬੱਧਾ ਜਿੰਨਾ ਕਿੱਲੇ ਨਾ।
ਮੀਰ ਛਡਾਇਆ ਗੁਰਾਂ ਨੇ ਜਾਦੂਗਰਨੀਆਂ ਛਲੀਆਂ, ਮੀਰ ਛਡਾਇਆ ਗੁਰਾਂ ਨੇ ਜਾਦੂਗਰਨੀਆਂ ਛਲੀਆਂ।
ਤਪਤ ਕੜਾਹੇ ਠਾਰੇ ਪਲ ਵਿੱਚ ਕੌਡੇ ਰਾਖਸ਼ ਦੇ, ਤਪਤ ਕੜਾਹੇ ਠਾਰੇ ਪਲ ਵਿੱਚ ਕੌਡੇ ਰਾਖਸ਼ ਦੇ।
ਸੀਸ ਨਵਾਇਆ ਗੁਰਾਂ ਨੂੰ ਬਾਬਰ ਵਰਗੇ ਬਲੀਆਂ, ਸੀਸ ਨਵਾਇਆ ਗੁਰਾਂ ਨੂੰ ਬਾਬਰ ਬਲੀਆਂ।
ਨਵਾਇਆ ਗੁਰਾਂ ਨੂੰ ਵਰ ਵਰਗੇ ਬਲੀਆਂ।
ਪਤਿਤ ਪਾਵਨ ਕਿਰਪਾ ਨਿਧਾਨ।